ਪਹਿਲਵਾਨ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਲਗਾਇਆ ਗਿਆ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਮੁੱਖ ਮਹਿਮਾਨ ਵਜੋਂ ਪਹੁੰਚ ਕੇ ਕੈਂਪ ਦਾ ਉਦਘਾਟਨ ਕੀਤਾ। ਇਸ ਮੌਕੇ ਕੌਂਸਲਰ ਵਿਕਾਸ ਸੋਨੀ, ਕਾਰਤਿਕ ਸੰਧੂ, ਸੂਰਤ ਸੰਧੂ, ਮੁਕੇਸ਼ ਕੁਮਾਰ, ਰੋਹਿਤ ਸ਼ਰਮਾ, ਰਘੁਜੀਤ ਸਮੇਤ ਪਹਿਲਵਾਨ ਅਤੇ ਖੂਨਦਾਨੀ ਮੌਜੂਦ ਸਨ।
ਅੱਜ ਸਾਰੇ ਪਹਿਲਵਾਨ ਵੱਲੋਂ ਆਹ ਜਿਹੜਾ ਸਟੇਡੀਅਮ ਹੈ, ਸਾਰੇ ਉੱਥੇ ਕੁਸ਼ਤੀਆਂ ਕਰਦੇ ਨੇ। ਸਾਰੇ ਪਹਿਲਵਾਨਾਂ ਵੱਲੋਂ ਅੱਜ ਬਲੱਡ ਡੋਨੇਸ਼ਨ ਕੈਂਪ ਜਿਹੜਾ ਲਾਇਆ ਗਿਆ। ਇਹਨਾਂ ਵਲੰਟੀਅਰਾਂ ਨੇ, ਜਿਹੜੇ ਪਹਿਲਵਾਨ ਨੇ, ਇਹਨਾਂ ਨੇ ਬਲੱਡ ਵੀ ਡੋਨੇਟ ਕੀਤਾ। ਮੈਂ ਸਮਝਦਾ ਬੜੀ ਵੱਡੀ ਸੇਵਾ ਹੈ। ਇਹ ਹਰ ਸਾਲ ਹੀ ਕੈਂਪ ਲਾਉਂਦੇ ਨੇ। ਪਿੱਛੇ ਢਪਈ ਰੋਡ 'ਤੇ ਲਾਇਆ ਸੀ, ਉਸ ਵੇਲੇ ਮੈਂ ਨਾਲ ਸਾਡੇ ਕੌਂਸਲਰ ਸਾਹਿਬ, ਅਸੀਂ ਸਾਰੇ ਉੱਥੇ ਗਏ ਸੀ। ਸੋ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਨੌਜਵਾਨ ਜਿਹੜੇ ਨੇ ਸੁਸਾਇਟੀ 'ਚ ਚੰਗਾ ਕੰਮ ਕਰ ਰਹੇ ਨੇ। ਅੱਜ ਕੁਛ ਨੌਜਵਾਨ ਜਿਹੜੇ ਨਸ਼ਿਆਂ ਵੱਲ ਜਾ ਰਹੇ ਨੇ, ਸੋ ਮੈਂ ਸਮਝਦਾ ਬੜਾ ਵੱਡਾ ਉਪਰਾਲਾ ਇਹਨਾਂ ਨਸ਼ਿਆਂ ਨੂੰ ਰੋਕਣ ਦਾ।